ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਅੱਜ ਕੱਲ੍ਹ ਵਿਆਹਾਂ ਦੇ ਸੀਜ਼ਨ ਨੂੰ ਵੇਖਦੇ ਹੋਏ ਮੈਂ ਤੁਹਾਡੇ ਲਈ ਘੋੜੀਆਂ ਤੇ ਸੁਹਾਗ ਲੈ ਕੇ ਹਾਜ਼ਰ ਹੁੰਦੀ ਹਾਂ। ਅੱਜ ਮੈਂ ਤੁਹਾਡੇ ਲਈ ਵੀਰ ਦੇ ਵਿਆਹ ਦੀ ਬਹੁਤ ਹੀ ਪਿਆਰੀ ਜਿਹੀ ਘੋੜੀ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਮੇਰੀਆਂ ਭੈਣਾਂ ਨੂੰ ਇਹ ਘੋੜੀ ਜ਼ਰੂਰ ਪਸੰਦ ਆਊਗੀ। ਲਓ ਜੀ, ਆਪਣੇ ਵੀਰ ਦੇ ਵਿਆਹ ਤੇ, ਭਤੀਜਿਆਂ ਦੇ ਵਿਆਹ ਤੇ ਮੇਰੀਆਂ ਭੈਣਾਂ ਇਹ ਘੋੜੀ, ਸੌਖੀ ਜਿਹੀ ਘੋੜੀ ਹੈ, ਜ਼ਰੂਰ ਗਾਇਓ। ਲਓ ਜੀ, ਮਾਣੋ ਆਨੰਦ ਘੋੜੀ ਦਾ।
ਚੀਰੇ ਰੰਗਾਏ ਨੀ ਮੈਂ ਚਾਰ, ਇੱਕ ਚੀਰਾ ਬਣ ਨੀ ਗਿਆ। ਚੀਰੇ ਰੰਗਾਏ ਨੀ ਮੈਂ ਚਾਰ, ਇੱਕ ਚੀਰਾ ਬਣ ਨੀ ਗਿਆ। ਮੇਰਾ ਪਤਲਾ ਜਿਹਾ ਵੀਰ ਸਰਦਾਰ, ਕਿਹੜੀ ਗਲੀ ਲੰਘ ਨੀ ਗਿਆ। ਮੇਰਾ ਸੋਹਣਾ ਜਿਹਾ ਵੀਰ ਸਰਦਾਰ, ਕਿਹੜੀ ਗਲੀ ਲੰਘ ਨੀ ਗਿਆ। ਮੈਂ ਤਾਂ ਫਿਰ ਆਈ ਸਦਰ ਬਾਜ਼ਾਰ, ਕਿਤੇ ਮੇਰੀ ਨਿਗਾਹ ਨਾ ਪਿਆ। ਮੈਂ ਤਾਂ ਲੱਭ ਆਈ ਸਦਰ ਬਾਜ਼ਾਰ, ਕਿਤੇ ਮੇਰੀ ਨਿਗਾਹ ਨਾ ਪਿਆ। ਨੀ ਕਿਤੇ ਮੇਰੀ ਨਿਗਾਹ ਨਾ ਪਿਆ। ਉਹਦੀ ਸੋਹਣੀ ਜਿਹੀ ਨਾਜ਼ੋ ਮੁਟਿਆਰੇ, ਉਹਨੇ ਗਲੀਂ ਲਾ ਨੀ ਲਿਆ। ਉਹਦੀ ਪਤਲੀ ਜਿਹੀ ਨਾਜ਼ੋ ਮੁਟਿਆਰੇ, ਉਹਨੇ ਗਲੀਂ ਲਾ ਨੀ ਲਿਆ। ਕੈਂਠੇ ਕਢਾਉਣੀ ਆਂ ਮੈਂ ਚਾਰ, ਇੱਕ ਕੈਂਠਾ ਪਾ ਨੀ ਗਿਆ। ਕੈਂਠੇ ਕਢਾਉਣੀ ਆਂ ਮੈਂ ਚਾਰ, ਇੱਕ